ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਲਓ ਜੀ ਫਰੈਂਡ, ਅੱਜ ਨਾ ਮੈਂ ਨਾ ਇੱਕ ਬਹੁਤ ਵੱਡੀ ਗਲਤੀ ਜੀ ਕਰ ਬੈਠੀ ਸੀਗੀ। ਮੈਂ ਨਾ ਇਹ ਸੂਟ ਨਾ ਜਿਹੜੇ ਹੈਗੇ ਸੀਗੇ ਕਸਟਮਰ ਦੇ, ਇਹ ਭੁੱਲ ਗਈ ਸੀਗੀ ਬਣਾਉਣੇ, ਹੈ ਨਾ। ਮੇਰੇ ਧਿਆਨ 'ਚ ਨਹੀਂ ਸੀਗਾ ਵੀ ਕਸਟਮਰ ਦੇ ਸੂਟ ਆਏ ਹੋਏ ਨੇ, ਇਹਨਾਂ ਦੇ ਭੁੱਲ ਗਏ ਸੀਗੇ। ਤੇ ਅੱਜ ਇਹਨਾਂ ਦਾ ਫੋਨ ਆਇਆ ਮੈਨੂੰ ਉੱਥੇ ਡਿਊਟੀ 'ਤੇ, ਤੇ ਮੈਂ ਕਿਹਾ ਚਲੋ ਫਿਰ ਬਣਾ ਦੇਵਾਂਗੇ, ਹੈ ਨਾ। ਮੈਂ ਕਿਹਾ ਬਣੇ ਨਹੀਂ ਹੈਗੇ ਫਿਲਹਾਲ, ਚਲੋ 2 ਦਿਨ ਰਹਿੰਦੇ ਸੀਗੇ ਬਣਾਉਣ 'ਚ, ਮੈਂ ਕਿਹਾ ਕੋਈ ਗੱਲ ਨਹੀਂ ਬਣਾ ਦੇਵਾਂਗੇ। ਅਤੇ ਹੁਣ ਮੈਂ ਫਿਰ ਆਉਂਦੇ ਸਾਰ ਡਿਊਟੀ ਤੋਂ, ਹੈ ਨਾ, ਫਟਾਫਟ ਪਹਿਲਾਂ ਆਪਣਾ ਰੋਟੀ ਪਾਣੀ ਨਾਸ਼ਤਾ ਪਾਣੀ ਕਰਿਆ, ਦੁਪਹਿਰ ਦਾ ਜਿਹੜੀ ਰੋਟੀ ਹੁੰਦੀ ਆ ਉਹ ਖਾਧੀ, ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ। ਮੈਂ ਕਿਹਾ ਚਲੋ ਫਟਾਫਟ ਹੁਣ ਮੈਂ ਇੱਥੇ ਕਟਿੰਗ ਕਰ ਦਿੰਦੀ ਹਾਂ। ਅਤੇ ਕਟਿੰਗ ਸਿੰਪਲੀ ਸ਼ਰਟ ਸੀਗੀ ਵੈਸੇ, ਇਹ ਲਾਈਨਿੰਗ ਵਾਲੀ ਨਹੀਂ ਸੀਗੀ, ਇੱਕ ਇਹਨਾਂ ਦਾ ਸੂਟ ਲਾਈਨਿੰਗ ਵਾਲਾ ਸੀਗਾ। ਮੈਂ ਕਿਹਾ ਚਲੋ ਪਹਿਲਾਂ ਇਹ ਕਟਿੰਗ ਕਰ ਦਿੰਦੀ ਹਾਂ, ਫਿਰ ਲਾਈਨਿੰਗ ਵਾਲਾ। ਲਾਈਨਿੰਗ ਵੀ ਮੈਂ ਧੋ ਕੇ ਬਾਲਟੀ 'ਚ ਡਬੋ ਕੇ ਰੱਖੀ ਆ ਅਤੇ ਆਪਣਾ ਗੈਸ ਚੁੱਲ੍ਹੇ 'ਤੇ ਰੱਖੀ ਆ ਸਬਜ਼ੀ, ਹੈ ਨਾ, ਛੋਲੇ ਉਬਾਲਣੇ ਮੈਂ ਰੱਖੇ ਆ। ਮੈਂ ਕਿਹਾ ਚਲੋ ਇੰਨੇ ਛੋਲੇ ਵਗੈਰਾ ਉਬਲਣਗੇ, ਇੰਨੇ ਮੈਂ ਕਟਿੰਗ ਕਰ ਦਿੰਦੀ ਹਾਂ, ਹੈ ਨਾ, ਆਪਣੇ ਸਿੰਪਲ suit ਦੀ ਸ਼ਰਟ ਦੀ, ਹੈ ਨਾ, ਕਸਟਮਰ ਦੀ। ਅਤੇ ਫਰੈਂਡ ਜਿਹੜੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਪਹਿਲਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਜਿਹੜੇ ਨਵੇਂ ਆਏ ਨੇ ਉਹਨਾਂ ਨੇ ਸਬਸਕ੍ਰਾਈਬ ਕਰਨਾ, ਜਿਹੜੇ ਪਹਿਲਾਂ ਆਪਣੇ ਨਾਲ ਪੁਰਾਣੇ ਜੁੜੇ ਹੋਏ ਨੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਅਤੇ ਪਲੀਜ਼ ਵੀਡੀਓ ਫੁੱਲ ਵਾਚ ਕਰਨਾ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਹੈ ਨਾ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਕਿੰਨੀ ਸਿਲਾਈ ਲੈਂਦੀ ਹਾਂ, ਹੈ ਨਾ। ਵੈਸੇ ਤਾਂ ਸਭ ਦੀ ਦੇਖੋ ਆਪ ਆਪ ਦਾ ਹੀ ਸਿਲਾਈ ਦਾ ਹੁੰਦਾ, ਏਰੀਏ ਦੇ ਹਿਸਾਬ ਨਾਲ ਹੁੰਦੀ ਹੈ, ਅਤੇ ਮੈਂ ਜੀ ਕਿੰਨੀ ਲੈਂਦੀ ਹਾਂ ਉਹ ਮੈਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੀ। ਅਤੇ ਇੱਥੇ ਮੈਂ ਜਿਹੜੀ ਸ਼ਰਟ ਸੀਗੀ ਸਿੰਪਲ ਹੀ ਸੀਗੀ ਇਹ, ਬਿਨਾਂ ਲਾਈਨਿੰਗ ਤੋਂ। ਜਿਹੜੇ ਕੋਟਨ ਦਾ ਕੱਪੜਾ ਹੁੰਦਾ ਨਾ, ਉਹ ਛੇਤੀ ਕਟਿੰਗ ਹੋ ਜਾਂਦਾ, ਅਤੇ ਜਿਹੜਾ ਦੂਜਾ ਹੁੰਦਾ ਸਿੰਥੈਟਿਕ, ਮਤਲਬ ਜੋਰਜੱਟ ਲਾ ਲਓ ਜਾਂ ਔਰਗੈਂਜ਼ਾ ਲਾ ਲਓ ਜਾਂ ਸਿਲਕ ਲਾ ਲਓ, ਹੈ ਨਾ। ਅਤੇ ਇੱਕ ਕੱਪੜਾ ਹੋਰ ਜਿਮੀ ਚੂ ਚੱਲਿਆ, ਹੈ ਨਾ। ਇਹੋ ਜਿਹੇ ਕੱਪੜੇ ਜਿਹੜੇ ਹੈਗੇ ਨੇ ਅੱਜ ਕੱਲ੍ਹ ਚੱਲ ਰਹੇ ਨੇ ਹਲਕੇ ਯਾਨੀ ਕਿ, ਹੈ ਨਾ, ਉਹਨਾਂ 'ਤੇ ਟਾਈਮ ਜ਼ਿਆਦਾ ਲੱਗਦਾ। ਅਤੇ ਜਿਹੜਾ ਇਹ ਸਿੰਪਲ ਹੁੰਦੀ ਹੈ, ਸੋਰੀ ਕੋਟਨ ਵਾਲੀ ਹੁੰਦੀ ਹੈ ਜਿਹੜੀ ਕੱਪੜਾ ਹੁੰਦਾ, ਉਹ ਛੇਤੀ ਕਟਿੰਗ ਹੋ ਜਾਂਦਾ ਕਿਉਂਕਿ ਜ਼ਿਆਦਾ ਹਿਲ ਜੁਲ ਨਹੀਂ ਕਰਦਾ ਹੈਗਾ, ਅਤੇ ਇਹ ਛੇਤੀ ਕਟਿੰਗ ਹੋ ਜਾਂਦਾ। ਉਹਨਾਂ 'ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਉਹਨਾਂ 'ਤੇ ਪ੍ਰੈਸ ਵੀ ਜ਼ਰੂਰੀ ਹੋ ਜਾਂਦੀ ਹੈ। ਅਤੇ ਜਿਹੜਾ ਕੋਟਨ ਦਾ ਹੁੰਦਾ ਕੱਪੜਾ, ਇਹਨਾਂ 'ਤੇ ਇੰਨੀ ਪ੍ਰੈਸ ਦੀ ਲੋੜ ਨਹੀਂ ਹੁੰਦੀ। ਵੈਸੇ ਜੇ ਮੇਰੇ ਕੋਲ ਟਾਈਮ ਹੋਵੇ ਤਾਂ ਮੈਂ ਕਰ ਦਿੰਦੀ ਹਾਂ। ਜਿਵੇਂ ਤੇ ਮੈਨੇ ਨਾ ਹੁਣ ਪ੍ਰੈਸ ਵਗੈਰਾ ਕਰੀ ਨਹੀਂ ਹੈਗੀ, ਅਤੇ ਇੰਝ ਹੀ ਮੈਨੇ ਆਪਣਾ ਹੱਥ ਨਾਲ ਪ੍ਰੈਸ ਜਿਹਾ ਕਰ ਲਿਆ ਸੀਗਾ, ਇਹ ਸੈਟਿੰਗ ਜਿਹੀ ਬਿਠਾ ਲਈ ਸੀਗੀ ਇਹਦੀ। ਅਤੇ ਇੱਥੇ ਵੈਸੇ ਮੈਂ ਨਾਪ ਲੈ ਕੇ ਉਹਨਾਂ ਦਾ ਅਤੇ ਇੱਥੇ ਸ਼ਰਟ ਜਿਹੜੀ ਕਟਿੰਗ ਕਰ ਦੇਵਾਂਗੀ। ਅਤੇ ਜਿਹੜੀ ਮਤਲਬ ਕਿ ਸਿਲਾਈ ਹੁੰਦੀ ਹੈ, ਹੈ ਨਾ, ਇਹ ਕੱਪੜੇ ਦੇ ਹਿਸਾਬ ਨਾਲ ਲੈਂਦੇ ਨੇ ਵੈਸੇ ਤਾਂ ਜ਼ਿਆਦਾਤਰ, ਹੈ ਨਾ, ਬੁਟੀਕ ਵਾਲੇ ਲਾ ਲਓ, ਟੇਲਰ ਲਾ ਲਓ। ਜਿਵੇਂ ਕਿ ਇੱਕ ਸਿੰਪਲ suit ਦੀ ਸਿਲਾਈ ਹੈਗੀ ਹੈ ਅਤੇ ਮੈਂ ਲੈਂਦੀ ਹਾਂ ਜਿਵੇਂ 300 ਰੁਪਇਆ ਲੈਂਦੀ ਹਾਂ, ਅਤੇ ਬਾਹਰ ਬੁਟੀਕਾਂ ਵਾਲੇ ਲੈਂਦੇ ਨੇ 400, 450 ਰੁਪਇਆ। ਮੈਂ ਸਿੰਪਲ ਦੀ ਲੈਂਦੀ ਹਾਂ 300 ਰੁਪਇਆ। ਅਗਰ ਜੇ ਇਸੇ ਥਾਂ 'ਤੇ, ਹੈ ਨਾ, ਕੱਪੜਾ ਹੋਵੇ ਦੂਜਾ, ਮਤਲਬ ਤਿਲਕਣ ਵਾਲਾ ਹੋਵੇ। ਮੈਂ ਤਾਂ ਫਿਰ ਵੀ ਚਲੋ ਇੰਨੀ ਕੁ ਲੈ ਲੈਂਦੀ ਹਾਂ, ਅਤੇ ਬਾਹਰ ਜਿਹੜੇ ਬੁਟੀਕ ਵਾਲੇ ਨੇ ਇਹ ਵਧਾ ਦਿੰਦੇ ਨੇ, 50-100 ਰੁਪਏ ਉਹਦੇ ਐਕਸਟਰਾ ਕਰ ਦਿੰਦੇ ਨੇ, ਕਿਉਂਕਿ ਕੱਪੜਾ ਜਿਹੜਾ ਹਿੱਲਦਾ ਹੁੰਦਾ, ਇੱਕ ਨਗਾ ਵਾਲਾ ਹੁੰਦਾ ਜਿਵੇਂ ਹੈ ਨਾ, ਵਰਕ ਵਾਲਾ ਸੂਟ, ਉਹਦੀ ਵੀ ਸਿਲਾਈ ਜ਼ਿਆਦਾ ਹੁੰਦੀ ਹੈ। ਅਤੇ ਵੈਸੇ ਵਰਕ ਵਾਲੇ ਦੀ ਤਾਂ ਮੈਂ ਵੀ ਜ਼ਿਆਦਾ ਲੈ ਲੈਂਦੀ ਹਾਂ, ਪਰ ਸਿੰਪਲ ਦੀ ਜਿਵੇਂ ਹੁੰਦਾ ਹਿੱਲਣ ਵਾਲਾ ਚਲੋ ਕੱਪੜਾ ਹੁੰਦਾ ਪਰ ਵਰਕ ਨਹੀਂ ਹੁੰਦਾ ਹੈਗਾ ਕਰਿਆ ਹੋਇਆ, ਉਹਨਾਂ ਤੋਂ ਤਾਂ ਮੈਂ ਸੇਮ ਹੀ ਲੈ ਲੈਂਦੀ ਹਾਂ। ਸਿੰਪਲ suit ਦੀ ਸਿਲਾਈ 300 ਰੁਪਇਆ ਲੈਂਦੀ ਹਾਂ ਮੈਂ। ਅਗਰ ਜੇ ਉਹਨਾਂ ਨੇ ਪਾਈਪਿੰਗ ਵਗੈਰਾ ਲਵਾਉਣੀ ਹੋਵੇ ਹੈ ਨਾ ਕਸਟਮਰ ਨੇ, ਤਾਂ ਮੈਂ 100 ਰੁਪਇਆ ਐਕਸਟਰਾ ਕਰ ਦਿੰਦੀ ਹੁੰਦੀ ਹਾਂ। 50 ਰੁਪਏ ਲਵਾਈ ਦੇ ਅਤੇ 50 ਰੁਪਏ ਦੀ ਮਤਲਬ ਚਾਹੇ ਵੈਸੇ ਤਾਂ ਮੈਂ ਆਪਣੇ ਹੱਥ ਦੀ ਬਣਾ ਕੇ ਹੀ ਲਾਉਂਦੀ ਹਾਂ ਪਾਈਪਿੰਗ। ਅਗਰ ਜੇ ਮੁੱਲ ਲਿਆਉਣੀ ਪਵੇ ਤਾਂ ਕਈ ਵਾਰ ਤਾਂ ਕਸਟਮਰ ਚਲੋ ਦੇ ਜਾਂਦਾ ਹੁੰਦਾ ਨਾ ਪਾਈਪਿੰਗ, ਅਤੇ ਵੈਸੇ ਮੈਂ ਜ਼ਿਆਦਾਤਰ ਕਹਿੰਦੀ ਹੁੰਦੀ ਹਾਂ ਵੀ ਮੈਂ ਆਪ ਹੀ ਬਣਾ ਕੇ ਲਗਾ ਦੇਵਾਂਗੀ, ਕਿਉਂਕਿ ਜਿਹੜੀ ਮੈਂ ਆਪ ਦੀ ਹੱਥ ਦੀ ਬਣਾਈ ਹੋਈ ਪਾਈਪਿੰਗ ਲਾਉਂਦੀ ਹਾਂ ਨਾ, ਮੈਨੂੰ ਉਹਦੀ ਜ਼ਿਆਦਾ ਫਿਨਿਸ਼ਿੰਗ ਲੱਗਦੀ ਹੈ ਵੀ ਆਉਂਦੀ ਹੈ ਨਾ ਕੱਪੜੇ 'ਤੇ, ਕਿਉਂਕਿ ਜਿਹੜੀ ਰੈਡੀਮੇਡ ਪਾਈਪਿੰਗ ਹੁੰਦੀ ਆ ਉਹ ਕਿਤੋਂ ਮੋਟੀ ਹੁੰਦੀ ਹੈ, ਕਿਤੋਂ ਪਤਲੀ ਹੁੰਦੀ ਹੈ। ਇਸ ਕਰਕੇ ਅਤੇ ਛੇਤੀ ਵੀ ਨਹੀਂ ਫਿਰ ਮੇਰੇ ਤੋਂ ਲੱਗਦੀ ਕਿ ਫਿਨਿਸ਼ਿੰਗ ਨਹੀਂ ਯਾਨੀ ਕਿ ਉਹਦੇ ਨਾਲ ਇੰਨੀ ਜ਼ਿਆਦਾ ਹੁੰਦੀ ਹੈਗੀ, ਉਹਦੇ 'ਤੇ ਥੋੜ੍ਹਾ ਕੁ ਐਕਸਟਰਾ ਟਾਈਮ ਲੱਗ ਜਾਂਦਾ। ਪਰ ਜਿਹੜੀ ਹੱਥ ਨਾਲ ਬਣਾ ਕੇ ਲਾਉਂਦੇ ਉਹਦੇ ਨਾਲ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ ਅਤੇ ਛੇਤੀ ਲੱਗ ਜਾਂਦੀ ਹੈ। ਅਤੇ ਇਸ ਕਰਕੇ ਜਿਹੜੀ ਆਹ ਮਤਲਬ ਜਿਹੜੀ ਪਾਈਪਿੰਗ ਦੀ ਸੂਟ ਦੀ ਹੈਗੀ ਹੈ ਤਾਂ ਮੈਂ 400 ਰੁਪਇਆ ਲੈਂਦੀ ਹਾਂ ਪਾਈਪਿੰਗ ਲਾ ਕੇ ਸਿੰਪਲ suit ਦੀ, ਜਿਵੇਂ ਕੋਟਨ ਵਾਲੇ ਦੀ, ਠੀਕ ਹੈ ਜੀ। ਅਗਰ ਜੇ ਇਹੀ ਸਿਲਾਈ ਹੋਵੇ ਉਹਦੇ 'ਤੇ ਲਾਈਨਿੰਗ ਵਾਲੇ ਸੂਟ 'ਤੇ, ਲਾਈਨਿੰਗ ਵਾਲੇ ਦੀ ਉਸ ਹਿਸਾਬ ਨਾਲ ਦੇਖੋ ਡਬਲ ਲਾ ਲਓ, 600 ਰੁਪਇਆ ਦੇਖੋ ਉਹਦੀ ਹੋ ਗਈ, ਪੂਰੇ ਸੂਟ ਦੀ ਹੋ ਗਈ, ਤਾਂ ਪਾਈਪਿੰਗ ਦੇ ਅਲੱਗ ਤੋਂ ਫੇਰ ਹੋ ਜਾਣਗੇ। ਅਗਰ ਜੇ ਕਿਸੇ ਨੇ ਲੈਸ ਵਗੈਰਾ ਕੋਈ ਡਿਜ਼ਾਇਨ ਪਵਾਉਂਦਾ ਹੈ ਨਾ, ਜਿਵੇਂ ਹਲਕਾ ਡਿਜ਼ਾਇਨ ਹੋ ਗਿਆ ਤਾਂ ਉਹਦੇ ਪੈਸੇ ਘੱਟ ਹੁੰਦੇ ਨੇ, ਜਿਵੇਂ 50 ਰੁਪਏ ਲਾ ਲਓ, 80 ਰੁਪਏ ਹੈ ਨਾ। ਜਿਵੇਂ ਅੱਜ ਕੱਲ੍ਹ ਡਿਜ਼ਾਇਨ ਚੱਲ ਰਹੇ ਨੇ ਲੈਸਾਂ ਵਾਲੇ ਹੈ ਨਾ, ਸਾਈਡਾਂ 'ਤੇ ਲੈਸਾਂ ਲਗਾ ਕੇ ਗਲੇ 'ਤੇ, ਤਾਂ ਉਹ ਗਲੇ ਗਲੇ ਦਾ ਯਾਨੀ ਕਿ 100 ਰੁਪਇਆ ਡਿਜ਼ਾਇਨ ਹੈਗਾ। ਇੰਨਾ ਚਲੋ ਪੈਸੇ ਮੈਂ ਲੈਂਦੀ ਹੁੰਦੀ ਹਾਂ ਕਸਟਮਰ ਤੋਂ। ਬਾਕੀ ਸਾਰਾ ਜਿਵੇਂ ਤੁਸੀਂ ਅਗਰ ਜੇ ਚਾਹੁੰਦੇ ਹੋ ਤੁਹਾਡੇ ਏਰੀਏ 'ਚ ਕੀ ਸਿਲਾਈ ਚੱਲ ਰਹੀ ਹੈ, ਜਿਵੇਂ ਵੱਡੇ ਸ਼ਹਿਰਾਂ 'ਚ ਤਾਂ ਜ਼ਿਆਦਾ ਵੀ ਚੱਲ ਰਹੀ ਹੈ ਨਾ। ਮੇਰੀਆਂ ਭੈਣਾਂ ਜਿਹੜੀ ਘਰੇ ਸਿਲਾਈ ਕਰਦੀਆਂ ਨੇ ਉਹ 300, 350 ਰੁਪਏ ਵੀ ਲੈ ਰਹੀਆਂ ਨੇ। ਕੋਈ ਕਹਿੰਦਾ ਹੈ ਨਾ ਵੀ 150 ਰੁਪਏ ਵੀ ਸਾਨੂੰ ਮਸਾਂ ਦੇ ਕੇ ਜਾਂਦੇ ਨੇ। ਪਰ ਜਿਹੜੀ ਇਹ ਸਿਲਾਈ ਹੈ ਨਾ ਆਪਣੇ ਏਰੀਏ ਦੇ ਹਿਸਾਬ ਨਾਲ ਹੀ ਹੁੰਦੀ ਹੈ, ਆਪਣੇ ਏਰੀਏ 'ਚ ਕਿੰਨੀ ਚੱਲ ਰਹੀ ਹੈ, ਬਾਹਰ ਯਾਨੀ ਕਿ ਬਾਜ਼ਾਰ 'ਚ ਕੀ ਰੇਟ ਚੱਲ ਰਿਹਾ। ਘਰਾਂ ਵਾਲਿਆਂ ਨੂੰ ਤਾਂ ਬਹੁਤ ਘੱਟ ਹੀ ਦੇ ਕੇ ਜਾਂਦੇ ਹੁੰਦੇ ਨੇ। ਅਤੇ ਬਾਕੀ ਸਿਲਾਈ ਲੈਣੇ ਦਾ ਤੁਹਾਨੂੰ ਥੋੜ੍ਹਾ ਜਿਹਾ ਉਹ ਹੋਣਾ ਚਾਹੀਦਾ ਹੈ ਨਾ, ਵੀ ਤਰੀਕਾ ਹੀ ਲਾ ਲਓ ਵੀ ਹੋਣਾ ਚਾਹੀਦਾ ਵੀ ਤੁਸੀਂ ਕਿੰਨਾ ਕੁ ਵਧੀਆ ਕੰਮ ਕਰਕੇ ਦੋਗੇ। ਇੱਕ ਵਾਰੀ ਤੁਸੀਂ ਉਹਨਾਂ ਦੇ ਦਿਮਾਗ 'ਚ ਬਿਠਾ ਦੋਗੇ ਵੀ ਹਾਂ ਵੀ ਅਸੀਂ ਟੇਲਰ ਨਾਲੋਂ ਘੱਟ ਨਹੀਂ ਹੈਗੀਆਂ ਹੈ ਨਾ, ਬੁਟੀਕਾਂ ਜਿਹੜੇ ਵੱਡੇ ਵੱਡੇ ਟੇਲਰ ਬੈਠੇ ਹੁੰਦੇ ਨੇ ਅਸੀਂ ਉਹਨਾਂ ਨਾਲੋਂ ਘੱਟ ਨਹੀਂ ਹੈਗੀਆਂ, ਅਸੀਂ ਵੀ ਉਹੀ ਕੰਮ ਕਰਕੇ ਦੇਵਾਂਗੇ ਜਿਹੜਾ ਉਹ ਕਰਕੇ ਦਿੰਦੇ ਨੇ ਹੈ ਨਾ। ਹਾਂ, ਵੈਸੇ ਇੰਨਾ ਕੁ ਹੋ ਸਕਦਾ ਵੀ ਅਸੀਂ ਤੁਹਾਨੂੰ ਉਹਨਾਂ ਨਾਲੋਂ ਚਲੋ 50 ਰੁਪਏ ਘੱਟ ਦੇਵਾਂਗੇ, ਪਰ 100-150 ਰੁਪਏ ਘੱਟ ਨਹੀਂ ਅਸੀਂ ਕਰ ਸਕਦੇ, ਇੰਨਾ ਤੁਸੀਂ ਕਰ ਸਕਦੇ ਹੋ ਹੈ ਨਾ, ਉਹਨਾਂ ਨੂੰ ਕਿਹੋ। ਕਈ ਕਹਿੰਦੇ ਨੇ ਇੰਨੀ ਕੁ ਤਾਂ ਸਿਲਾਈ ਜੀ ਉਹ ਫਲਾਣਾ ਟੇਲਰ ਲੈਂਦਾ ਜੀ, ਇੰਨੀ ਸਿਲਾਈ ਫਲਾਣਾ ਟੇਲਰ ਲੈਂਦਾ, ਤੁਸੀਂ ਇੰਨੀ ਲਓਗੇ ਹੈ ਨਾ। ਮੇਰੇ ਕੋਲ ਵੀ ਕਈ ਵਾਰੀ ਆਉਂਦੀਆਂ ਨੇ ਇੰਝ ਕਹਿਣਗੀਆਂ, ਇੰਨੀ ਸਿਲਾਈ ਲੈ ਰਹੇ ਹੋ ਤੁਸੀਂ, ਇੰਨੀ ਸਿਲਾਈ ਤਾਂ ਟੇਲਰ ਲੈਂਦਾ ਹੁੰਦਾ। ਫਿਰ ਮੈਂ ਕਹਿ ਦਿੰਦੀ ਵੀ ਮੈਂ ਵੀ ਤਾਂ ਟੇਲਰ ਹੀ ਹਾਂ।
ਵੀ ਮੈਂ ਕਿਹੜਾ ਇੱਥੇ ਸਬਜ਼ੀ ਵੇਚਣ ਬੈਠੀ ਹੋਈ ਹਾਂ। ਮੈਂ ਵੀ ਫਿਰ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਨਾ, ਦੱਸਦੀ ਹੁੰਦੀ ਹਾਂ, ਕਈ ਤਾਂ ਬਿਲਕੁਲ ਸੱਚੀ ਇਹੋ ਜਿਹੇ ਆਉਣਗੇ ਵੀ ਬਸ ਸਾਡੇ ਤੋਂ ਤਾਂ ਸਿਲਾਈ ਜਮਾਂ ਹੀ ਘੱਟ ਹੀ ਲੈਣ। ਹਾਲਾਂਕਿ ਜਿਹੜੇ ਕੁਛ ਕੁ ਹੁੰਦੇ, ਕੁਛ ਕੁ ਨੇ, ਜ਼ਿਆਦਾਤਰ ਨਹੀਂ ਹੈਗੇ। ਵੈਸੇ ਤਾਂ ਮੇਰੇ ਜਿੰਨੇ ਵੀ ਕਸਟਮਰ ਨੇ ਬਹੁਤ ਵਧੀਆ ਮੈਨੇ ਆਪਣੇ ਜੋੜੇ ਹੋਏ ਨੇ। ਇੱਕ ਵਾਰੀ ਮੈਂ ਉਹਨਾਂ ਨਾਲ ਗੱਲ ਖੋਲ੍ਹੀ ਹੋਈ ਹੈ ਅਤੇ ਪੁਰਾਣੇ ਕਸਟਮਰ ਲੱਗੇ ਹੋਏ ਨੇ, ਨਵਾਂ ਤਾਂ ਮੈਂ ਬਹੁਤ ਘੱਟ ਹੁਣ ਜੋੜ ਰਹੀ ਹਾਂ, ਕਿਉਂਕਿ ਤੁਹਾਨੂੰ ਪਤਾ ਹੁਣ ਮੈਂ ਬਹੁਤ ਜ਼ਿਆਦਾ ਬਿਜੀ ਹੋ ਗਈ, ਫਿਰ ਕੀ ਫਾਇਦਾ ਆਪਾਂ ਕੱਪੜੇ ਲੈ ਲੈ ਕੇ ਰੱਖੀ ਜਾਵਾਂਗੇ, ਬਣਨਗੇ ਹੈ ਨਹੀਂ ਅੱਗੇ ਅੱਗੇ ਟਾਈਮ 'ਤੇ, ਹੈ ਨਾ। ਇਸ ਕਰਕੇ ਅਤੇ ਵੈਸੇ ਮੈਂ ਟਾਈਮ 'ਤੇ ਕੱਪੜਾ ਦੇਣ ਕਰਕੇ ਵੀ ਥੋੜ੍ਹੇ ਕੁ ਕਸਟਮਰਾਂ ਨੂੰ ਮੈਂ ਉਹ ਕਰ ਰਹੀ ਹਾਂ। ਅਤੇ ਠੀਕ ਹੈ ਜੀ, ਵੈਸੇ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਮੈਂ ਕਿੰਨੀ ਸਿਲਾਈ ਲੈਂਦੀ, ਉਸ ਹਿਸਾਬ ਨਾਲ ਲਾ ਲਓ। ਅਗਰ ਜੇ ਮੈਂ ਹੁਣ ਇੱਕ ਸੂਟ ਵੀ ਜੇ ਕੱਢਦੀ ਹਾਂ ਤਾਂ ਵੀ ਚਲੋ ਮੇਰੀ ਵਧੀਆ ਇਨਕਮ ਮੈਂ ਕਰ ਰਹੀ ਹਾਂ ਨਾ, ਕਮਾ ਰਹੀ ਹਾਂ 300 ਰੁਪਏ ਦੇ ਹਿਸਾਬ ਨਾਲ। ਬਾਕੀ 10-20 ਰੁਪਏ ਤਾਂ ਮੇਰੀ ਸਲਵਾਰਾਂ ਮੈਂ ਬਾਹਰ ਹੀ ਕਰਵਾ ਲੈਂਦੀ ਹੁੰਦੀ ਹਾਂ, ਸ਼ਰਟਾਂ ਮੈਂ ਆਪੇ ਸਟਿਚ ਕਰ ਲੈਂਦੀ ਹੁੰਦੀ ਹਾਂ। ਅਤੇ ਬਾਕੀ ਮੈਂ ਹੁਣ ਦੇਖ ਰਹੀ ਹਾਂ, ਅਗਰ ਜੇ ਮੈंने ਅੱਗੇ ਹੁਣ ਕੰਮ ਵਧਾਵਾਂਗੀ ਤਾਂ ਮੈਨੂੰ ਕੋਈ ਕਾਰੀਗਰ ਵਗੈਰਾ ਦੇਖਣਾ ਪਊਗਾ ਕੋਈ ਸ਼ਰਟਾਂ ਲਈ, ਹੈ ਨਾ। ਤਾਂ ਵੈਸੇ ਮੈंने ਕਿਹਾ ਹੋਇਆ, ਇੱਕ ਅੱਧੇ ਜਣੇ ਨੂੰ ਪੁੱਛਿਆ ਹੋਇਆ, ਅਤੇ ਬਾਕੀ ਸੀਜ਼ਨ 'ਚ ਦੇਖੋ ਪਤਾ ਚੱਲੂਗਾ। ਠੀਕ ਹੈ ਜੀ। ਅਤੇ ਇੱਥੇ ਆ ਦੇਖੋ, ਮੈंने ਸ਼ਰਟ ਦੇ ਨਾਲ ਦੇ ਨਾਲ ਬਾਹਾਂ ਵੀ ਵਗੈਰਾ ਕਟਿੰਗ ਕਰਕੇ ਰੱਖਦੀ ਹੈ। ਟਾਈਮ ਤਾਂ ਵੈਸੇ ਕੋਟਨ ਦੀ ਸ਼ਰਟ ਨੂੰ ਕੁਛ ਵੀ ਨਹੀਂ ਲੱਗਦਾ ਹੈਗਾ, ਪਰ ਹਾਂ ਟਾਈਮ ਇੰਨਾ ਕੁ ਹੈਗਾ ਵੀ ਹਰ ਇੱਕ ਚੀਜ਼ ਨੂੰ ਜੇ ਅਗਰ ਆਪਾਂ ਟਾਈਮ ਦੇਵਾਂਗੇ, ਹੈ ਨਾ, ਵਧੀਆ ਸੋਹਣੀ ਡਿਜ਼ਾਇਨ ਕਰਕੇ ਦੇਵਾਂਗੇ ਆਪਾਂ, ਸੂਟ ਲਾ ਲਓ, ਕੁਛ ਵੀ ਲਾ ਲਓ, ਕਿਸੇ ਵੀ ਕੰਮ ਨੂੰ ਆਪਾਂ ਮਨ ਲਾ ਕੇ ਕਰਦੇ ਹਾਂ ਤਾਂ ਉਹ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਅਤੇ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਹੁੰਦਾ। ਅਤੇ ਚਾਹੇ ਮੈਂ ਮਤਲਬ ਕਿ ਲੇਟ ਕਰਾਂ, ਪਰ ਜਿਹੜਾ ਕੰਮ ਹੈ ਉਹ ਬਿਲਕੁਲ ਐਨ ਮੈਂ ਫਿਨਿਸ਼ਿੰਗ ਨਾਲ ਹੀ ਕਰਕੇ ਦਿੰਦੀ ਹੁੰਦੀ ਹਾਂ, ਕਾਹਲੀ 'ਚ ਬਣਾਵਾਂ ਚਾਹੇ ਟਾਈਮ ਨਾਲ ਬਣਾਵਾਂ। ਠੀਕ ਹੈ ਜੀ। ਇੱਥੇ ਮੈਂ ਇੱਕ ਸ਼ਰਟ ਕਟਿੰਗ ਕਰਨ ਤੋਂ ਬਾਅਦ ਸਬਜ਼ੀ ਨੂੰ ਇੱਥੇ ਮੈਂ ਤੜਕਾ ਲਗਾਇਆ ਹੀ ਸੀਗੀ। ਮੈਂ ਤੜਕਾ ਯਾਨੀ ਕਿ ਮੈਂ ਕਿਹਾ ਚਲੋ ਤੇਲ ਵਗੈਰਾ ਸੈਪਰੇਟ ਹੋ ਗਿਆ ਨੇ, ਮੈਂ ਸਲਵਾਰ ਵੀ ਕਟਿੰਗ ਕਰ ਦੇਣੇ, ਦੀਦੀ ਨੂੰ ਹੁਣ ਮੈਂ ਭੇਜ ਦੇਵਾਂਗੀ, ਕਿਉਂਕਿ ਕੱਲ੍ਹ ਨੂੰ ਫਿਰ ਡਿਊਟੀ 'ਤੇ ਜਾਣਾ ਪਊਗਾ ਅਤੇ ਸਵੇਰੇ ਟਾਈਮ ਨਹੀਂ ਲੱਗਣਾ। ਹੁਣ ਮੈਂ ਰਾਤ ਨੂੰ ਕਟਿੰਗ ਕਰਕੇ ਭੇਜਦੀ ਹਾਂ। ਹੁਣ ਅੱਧੀ ਕੁ ਸ਼ਰਟ ਮੈਂ ਹੁਣ ਸ਼ਾਮ ਨੂੰ ਸਟਿਚ ਕਰ ਲਵਾਂਗੀ ਅਤੇ ਅੱਧੀ ਕੁ ਕੱਲ੍ਹ ਨੂੰ ਆ ਕੇ ਕਰ ਦੇਵਾਂਗੀ, ਹੈ ਨਾ। ਯਾਨੀ ਕਿ ਫਿਟਿੰਗ ਵਗੈਰਾ ਮੈਂ ਲਾ ਕੇ ਰੱਖ ਲਵਾਂਗੀ। ਅਗਰ ਜੇ ਹੋ ਸਕਿਆ ਤਾਂ ਮੈਂ ਸਾਰੀ ਉਹ ਰਾਤ ਨੂੰ ਸਟਿਚ ਕਰਕੇ ਪੈਵਾਂਗੀ। ਅਤੇ ਇੱਥੇ ਵੈਸੇ ਮੈਂ ਫਟਾਫਟ ਹੁਣ ਸਲਵਾਰ ਵੀ ਕਟਿੰਗ ਕਰ ਲੈਂਦੀ ਹਾਂ। ਅਤੇ ਵੈਸੇ ਇੱਥੇ ਰੀਲਾਂ ਰੂਲਾਂ ਮੈਂ ਹੁਣ ਮੰਗਾ ਕੇ ਬੇਟੇ ਤੋਂ ਹੁਣੇ ਮੰਗਵਾਈਆਂ ਨੇ, ਇਹ ਭੁੱਲਣ ਕਰਕੇ ਸੂਟ, ਇਸ ਕਰਕੇ ਕਾਹਲੀ 'ਚ ਥੋੜ੍ਹਾ ਜਿਹਾ ਮੈਂ ਉਹ ਕਰ ਰਹੀ ਹਾਂ, ਕਟਿੰਗ ਕਰ ਰਹੀ ਹਾਂ, ਕਿਉਂਕਿ ਤੁਹਾਨੂੰ ਪਤਾ ਸਵੇਰੇ ਤਾਂ ਮੈਨੂੰ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਹੈਗਾ, ਸਵੇਰੇ ਤਾਂ ਘਰ ਦਾ ਨਿਬੜ ਜੇ ਇਹ ਵੀ ਬਹੁਤ ਹੁੰਦਾ। ਠੀਕ ਹੈ ਜੀ। ਅਤੇ ਇੱਥੇ ਬਸ ਹੁਣ ਜਿਹੜੀਆਂ ਦੋ ਸਲਵਾਰਾਂ ਨੇ ਮੈਂ ਕਟਿੰਗ ਕਰਕੇ ਰੱਖ ਲਵਾਂਗੀ, ਇੱਕ ਇਹ ਅਤੇ ਇੱਕ ਦੂਜੇ ਸੂਟ ਦੀ, ਅਤੇ ਜਿਹੜੀ ਸ਼ਰਟ ਆ ਉਹ ਮੈਂ ਕੱਲ੍ਹ ਨੂੰ ਕਟਿੰਗ ਕਰਾਂਗੀ। ਅਤੇ ਚਲੋ ਜੀ ਫਰੈਂਡ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ। ਅਤੇ ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ friend okay, tata, bye bye.